ਤੰਨਾ ਭਗਤ ਬਿਰਦਾਸ਼ਣ ਦੀ ਨਵੀਂ ਬ੍ਰਾਂਚ ਦਾ ਪਿੰਡ ਮਿਰਜ਼ਾਪੁਰ ਵਿਖੇ ਗਊਸ਼ਾਲਾ ਅਤੇ ਕਮਰਿਆਂ ਦਾ ਅੱਜ ਉਦਘਾਟਨ ਕੀਤਾ ਗਿਆ ਜੀਹਾਂ ਦੱਸ ਦਈਏ ਤੰਨਾ ਭਗਤ ਬਿਰਦਾਸ਼ਣ ਵੱਲੋਂ ਆਸ਼ਰਮ ਦੀ ਬ੍ਰਾਂਚ ਪਿੰਡ ਮਿਰਜ਼ਾਪੁਰ ਵਿੱਚ ਗਊਸ਼ਾਲਾ ਅਤੇ ਬਜ਼ੁਰਗਾਂ ਲਈ ਬਣ ਰਹੇ ਨਵੇਂ ਕਮਰਿਆਂ ਦਾ ਉਦਘਾਟਨ ਮਹੰਤ ਰਵੀਕਾਂਤ ਮਹੰਤ ਵਿਸ਼ਨੂੰਨੰਦ ਗਿਰੀ ਅਤੇ ਆਰਐਸਐਸ ਪਟਿਆਲਾ ਸ਼ਾਖਾ ਤੋਂ ਸ਼ਾਮ ਵੀਰ ਜੀ ਵਿਭਾਗ ਪ੍ਰਚਾਰਕ ਸੰਗ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ ਅਤੇ ਇਸ ਮੌਕੇ ਤੇ ਬਿਰਦਾਸ਼ਣ ਦੇ ਮੁਖੀ ਸਰੇਵਕ ਸਿੰਘ 9 ਲੱਖਾ ਜੀ ਨੇ ਆਏ ਹੋਏ ਸਾਰੇ ਮਹਿਮਾਨਾਂ ਨੂੰ ਜੀ ਆਇਆਂ ਨੂੰ ਕਿਹਾ ਤੇ ਸਾਰੇ ਮਹਿਮਾਨਾਂ ਨੂੰ ਆਸ਼ਰਮ ਵਿੱਚ ਹੋਣ ਵਾਲੀਆਂ ਗਤੀਵਿਧੀਆਂ ਤੋਂ ਜਾਣੂ ਕਰਵਾਇਆ। ਉਹਨਾਂ ਨੇ ਕਿਹਾ ਕਿ ਇਸ ਆਸ਼ਰਮ ਦਾ ਸਾਰਾ ਖਰਚਾ ਲੋਕਾਂ ਵੱਲੋਂ ਦਿੱਤੇ ਗਏ ਦਾਨ ਦੁਆਰਾ ਹੀ ਚਲਾਇਆ ਜਾਂਦਾ ਹੈ ਅਤੇ ਉਹਨਾਂ ਨੇ ਆਏ ਹੋਏ ਸਾਰੇ ਮਹਿਮਾਨਾਂ ਨੂੰ ਆਸ਼ਰਮ ਵਿੱਚ ਮੌਜੂਦ ਸ਼ਿਮ ਮੰਦਰ ਧੰਨਾ ਭਗਤ ਅਸਥਾਨ ਅਤੇ ਹਵਨ ਕੁੰਡ ਦੇ ਦਰਸ਼ਨ ਕਰਵਾਏ। ਧੰਨਾ ਭਗਤ ਬਿਰਦਾ ਆਸ਼ਰਮ ਦੀ ਨਵੀਂ ਬ੍ਰਾਂਚ ਦਾ ਪਿੰਡ ਮਿਰਜਾਪੁਰ ਵਿਖੇ ਗਊਸ਼ਾਲਾ ਅਤੇ ਕਮਰਿਆਂ ਦਾ ਅੱਜ ਉਦਘਾਟਨ ਕੀਤਾ ਗਿਆ ਜੀਹਾਂ ਦੱਸ ਦਈਏ ਧੰਨਾ ਭਗਤ ਬਿਰਦਾਸ਼ਣ ਵੱਲੋਂ ਆਸ਼ਰਮ ਦੀ ਬ੍ਰਾਂਚ ਪਿੰਡ ਮਿਰਜ਼ਾਪੁਰ ਵਿੱਚ ਗਊਸ਼ਾਲਾ ਅਤੇ ਬਜ਼ੁਰਗਾਂ ਲਈ ਬਣ ਰਹੇ ਨਵੇਂ ਕਮਰੇ ਸ਼ਾਮਵੀਰ ਸਰ ਅੱਥੇ ਬਿਰਦਾਸ਼ਣ ਦੇ ਵਿੱਚ ਪਹੁੰਚੇ ਹਾਂ ਇੱਕ ਵਾਰੀ ਦੱਸੋ ਅੱਜ ਮੈਨੂੰ ਬੜਾ ਸਵਾਭਗਿਆ ਲੱਗਾ ਕਿ ਅੱਜ ਐਸੀ ਪੁੰਨਿਆ ਭੂਮੀ ਪਰ ਆਉਣੇ ਦਾ ਮੌਕਾ ਮਿਲਾ ਕੇ ਜਹਾਂ ਪਰ ਸੇਵਾ ਕੇ ਕੰਮ ਕੀਏ ਜਾਂਦੇ ਹਨ ਔਰ ਗੁਰਸ਼ੇਵਪੁਰੀ ਜੀ ਸਾਡੇ ਪ੍ਰਾਯ ਵੱਡੇ ये बड़े लंबे समय से ये सेवा के काम कर रहे हैं एक पास में पिंड है अलीपुर उतने ऐसे ही वृद्धाश्रम चल रहा है उसी की ब्रांच इत खोली गई है इतने नाल गौशाला भी आज चालू की गई है सानू सौभाग्य मिला इधर आने का कि गौशाला अपने को इधर आने का लेकिन मजे की बात ये है मेरे लिए कि जो भारत है भारत भूमि है ये कुछ समझने की बातें हैं कि भारत माता किस तरह से अपने बच्चे से सेवा करवाती है हालांकि हमारे समाज में ये वृद्ध आश्रम चलना बहुत अच्छी स्थिति नहीं है इसका अर्थ ये अगर वृद्ध आश्रम बढ़ रहे हैं तो बुज़ुर्गों की संभाल अपने घर में कम हो रही है लेकिन फिर भी इसका माध्यम दूसरा ढूंढा ईश्वर ने भारत माता ने कि अगर ऐसे वृद्ध जिनकी सेवा अपने घर में नहीं हो रही तो उनको भी एक और बालक दिए जाएँ और उनको उनके द्वारा उन बुज़ुर्गों की सेवा करी जाए तो गुरुसेवक जी भाई साहब जैसे और बहुत सारे ऐसे लोग हैं जो वृद्धाश्रम चला के ऐसी सेवा कर रहे हैं अपने को भी यहाँ आने का आज मौका मिला है और अपन ऐसी विनती करेंगे भाई साहब से और सब पूरे समाज से कि इस प्रकार की सेवा में आगे बढ़ें किसी प्रकार की आवश्यकता इस भारत माता को आती है भारत कई लोग हम सुनते हैं भारत माता क्या है तो ये सारी सृष्टि को मिलकर जीव जंतु जानवर धरती आकाश पाताल इस सबको मिलकर ही धरती माता बनती है इन सबको सबकी सर्वांगीण उन्नति होती रहे सब संपन्न रहें सब खुशहाल रहें ऐसी ही प्रार्थना हम करते हैं प्रभु से हम इसमें सहयोग करें हम इसमें सेवा करें साथ साथ मैं गुरुसेवक जी के बारे में बोलूँगा कि थोड़ा सा मेरा आज पहली बार ही मिलना हुआ है लेकिन मुझे मिलकर बड़ा अच्छा लगा क्योंकि इतने स्पष्टवादी और समाज सेवक लोग सच में कहीं ना कहीं कमी लगती है तो ऐसे समाज सेवक लोगों की और आवश्यकता है इस कदम पर हम समाज से विनती करेंगे सब को जहाँ सेवा लगे वहाँ करनी चाहिए पंजाब की भूमि है पंजाब की भूमि सेवा के लिए जानी जाती है गुरुओं की धरती है गुरुओं ने हमें यही सिखाया है हमारे पहले पातशाही गुरु महाराज उन्होंने भी कहा कि तेरा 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 सब तेरा है इसका अर्थ है दूसरों की सेवा करना अपना धर्म है तो इतनी ही मैं आज अपनी बात बोलूँगा और मैं भाई साहब को एक विश्वास दिलाता हूँ कि जब भी मुझे आप कोई ਮੌਕਾ ਦੇਣਗੇ ਇਧਰ ਆਨੇ ਦਾ ਕੋਈ ਸੇਵਾ ਦੇਣਗੇ ਤਾਂ ਮੈਂ ਆਪਕੇ ਸਾਥ ਸਦਾ ਖੜਾ ਹਾਂ ਮੈਂ ਬਿਸ਼ਨੂ ਆਨੰਦਗਿਰੀ ਸਰ ਧੰਨਾ ਭਗਤ ਦਰਸ਼ਨ ਦੀ ਸਬਰਾਜ ਖੋਲੀ ਗਈ ਹੈ ਮਿਰਜ਼ਾਪੁਰ ਦੇ ਵਿੱਚ ਉੱਥੇ ਆਏ ਨੂੰ ਕੀ ਕਹੂੰਗੀ ਅੱਜ ਧੰਨਾ ਭਗਤ ਆਸ਼ਰਮ ਚ ਆਏ ਆ ਤਾਂ ਬਹੁਤ ਹੀ ਅੱਛਾ ਲੱਗਿਆ ਤਾਂ ਗੁਰੂ ਸੇਵਕ ਜੀ ਆਪਣੇ ਬਹੁਤ ਹੀ ਸਮੇਂ ਤੋਂ ਪ੍ਰਿਧ ਆਸ਼ਰਮ ਚ ਲਾ ਰਹੇ ਆ ਤੇ ਬਜ਼ੁਰਗਾਂ ਦੀ ਸੇਵਾ ਕਰ ਰਹੇ ਨੇ ਤਾਂ ਇਹਨਾਂ ਨੇ ਅੱਜ ਇੱਕ ਨਵੀਂ ਬ੍ਰਾਂਚ ਖੋਲੀ ਹੈ ਤਾਂ ਇਹਦੇ ਆਮ ਤੇ ਉਰੇ ਇਹਨਾਂ ਨਾਲ ਗਊਸ਼ਾਲਾ ਖੋਲੀ ਹੈ ਤਾਂ ਬਹੁਤ ਵਧੀਆ ਲੱਗ ਰਿਹਾ ਤੇ ਬਹੁਤ ਹੈ ਰੱਬ ਇਹਨਾਂ ਨੂੰ ਰਾਤ ਦੁਗਣੀ ਦਿਨ ਦੁਗਣੀ ਰਾਤੋ ਗੁਣੀ ਤਰੱਕੀ ਦੇਵੇ ਤੇ ਇਹਨਾਂ ਨੂੰ ਪੂਰੀ ਸ਼ਕਤੀ ਦੇਵੇ ਕਿ ਇਹ ਬਜ਼ੁਰਗਾਂ ਦੀ ਸੇਵਾ ਕਰਦੇ ਰਹਿਣ ਇਦਾਂ ਹੀ ਜੈ ਸ਼੍ਰੀ ਰਾਮ ਜੀ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੈ ਸ਼੍ਰੀ ਰਾਮ ਅੱਜ ਅਸੀਂ ਧੰਨਾ ਪਗਦ ਵਿਰਧ ਆਸ਼ਰਮ ਅਲੀਪੁਰਾਇਆਂ ਦੀ ਬ੍ਰਾਂਚ ਪਿੰਡ ਅਲੀਪੁਰਾਇਆਂ ਦੀ ਬ੍ਰਾਂਚ ਨੂੰ ਅਸੀਂ ਮਿਰਜ਼ਾਪੁਰ ਦੇ ਵਿੱਚ ਖੋਲਿਆ ਜਿਦੇ ਵਿੱਚ ਸਾਡੇ ਕੋਲ ਬਜ਼ੁਰਗਾਂ ਦੀ ਤਦਾਦ ਜ਼ਿਆਦਾ ਹੋਣ ਕਾਰਨ ਅਲੀਪੁਰ ਦੇ ਵਿੱਚ ਨਹੀਂ ਰੱਖ ਸਕਦੇ ਸੀ ਕਿਉਂਕਿ ਬਿਮਾਰ ਬਜ਼ੁਰਗਾਂ ਨੂੰ ਹੀ ਉੱਥੇ ਰੱਖਣ ਦਾ ਸੀ ਟੀਚਾ ਰਿਜੇ ਹੈ ਕਿਉਂਕਿ ਉਹਨੂੰ ਹਸਪਤਾਲ ਦੇ ਤੌਰ ਤੇ ਅਸੀਂ ਵਰਤਾਂਗੇ ਤੇ ਜਿੰਨੇ ਵੀ ਚੱਲਦੇ ਫਿਰਦੇ ਬਜ਼ੁਰਗਾਂ ਉਹਨਾਂ ਨੂੰ ਅਸੀਂ ਮਿਰਜ਼ਾਪੁਰ ਦੇ ਵਿੱਚ ਲਿਆ ਕੇ ਪੂਰੇ ਉਹਨਾਂ ਦੀ ਸਾਮ ਸੰਭਾਲ ਕਰਾਂਗੇ ਤੇ ਇਹਦੇ ਨਾਲ ਨਾਲ ਅਸੀਂ ਗਊਸ਼ਾਲਾ ਦਾ ਇੱਕ ਸਾਡੇ ਉਦਘਾਟਨ ਕੀਤਾ ਤੇ ਕਮਰਿਆਂ ਦਾ ਸਾਡੇ ਸੰਗ ਪਰਿਵਾਰ ਵੱਲੋਂ ਸ਼ਾਮੀਰ ਜੀ ਨੇ ਜਿਨ੍ਹਾਂ ਦਾ ਅਸੀਂ ਆਇਆਂ ਦਾ ਬਹੁਤ-ਬਹੁਤ ਧੰਨਵਾਦ ਤੇ ਗਊਸ਼ਾਲਾ ਜੀ ਦਾ ਸਾਡੇ ਰਵਿਕਰਤ ਜੀ ਤੇ ਵਿਸ਼ਨੂ ਜੀ ਇਹਨਾਂ ਨੇ ਉਦਘਾਟਨ ਕੀਤਾ ਤੇ ਸਾਡੇ ਮਾਨਤ ਵਿਸ਼ਨੂ ਜੀ ਕਿਉਂਕਿ ਬਹੁਤ ਹੀ ਲੰਮੇ ਸਮੇਂ ਤੇ ਆਸ਼ਰਮ ਦੇ ਕੋਈ ਵੀ ਕਾਰਜ ਹੁੰਦੇ ਹਨ ਤੇ ਨਾਲ ਆ ਕੇ ਖੜਦੇ ਨੇ ਤੇ ਇਹਦੇ ਵਿੱਚ ਸਾਡੇ ਵਰਿੰਦਰ ਜੀ ਜੋ ਸਾਡੇ ਭਾਜੀਪੀ ਦੀ ਕਾਈ ਦੇ ਵਿੱਚੋਂ ਸੰਗ ਪਰਿਵਾਰ ਦੇ ਬਹੁਤ ਹੀ ਸੇਵਾ ਭਾਵ ਨਾਲੇ ਨੇ ਹੈ ਇਹ ਵੀ ਜਦੋਂ ਵੀ ਕੋਈ ਵੀ ਕਾਰਿਆ ਹੁੰਦਾ ਦੇਸ਼ਿਤ ਦੇ ਵਿੱਚ ਪੰਜਾਬ ਪਟਿਆਲੇ ਦੇ ਵਿੱਚ ਚਾਹ ਕੋਰੋਨਾ ਕਾਲ ਦੇ ਸਮੇਂ ਦੇ ਲਗਾ ਲੋ ਜਾਂ ਹੋਰ ਵੀ ਬਹੁਤ ਸਾਰੀਆਂ ਕੋਈ ਵੀ ਵਿਫਤਾ ਹੁੰਦੀ ਹੈ ਪਾਣੀਆਂ ਦੀ ਤਾਂ ਨਾਲ ਇਹ ਖੜ ਕੇ ਆਸ਼ਰਮ ਦੇ ਸਹਿਯੋਗ ਨਾਲ ਕਰਦੇ ਨੇ ਇਹ ਸੇਵਾ ਕਰਵਾਉਂਦੇ ਨੇ ਤੇ ਇਹੀ ਮੈਂ ਸਾਰਿਆਂ ਦਾ ਆਿਆਂ ਦਾ ਅਮਰਜੀਤ ਅਰੋੜਾ ਜੀ ਸਾਡੇ ਜੋ ਪਟਿਆਲੇ ਦੇ ਵਿੱਚ ਸਰਕਾਰੀ ਵੀ ਰਿਟਾਇਰਡ ਨੇ ਤੇ ਸਾਡੇ ਜਤਿੰਦਰ ਜੀ ਇਹ ਹਰ ਸਮੇਂ ਹੀ ਮੇਰੇ ਨਾਲ ਖੜੇ ਰਹਿੰਦੇ ਨੇ ਜਿੱਥੇ ਵੀ ਕੋਈ ਵੀ ਕਾਰੀ ਹੈ ਕਿਸੇ ਵੀ ਦੇਸ਼ हित ਦਾ ਸਮਾਜ हित ਦਾ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਇੱਥੇ ਆਉਣ ਤੇ ਜੀ ਆਇਆਂ ਸਭ ਨੂੰ ਇਹ ਹੀ ਕਹਿਣਾ ਕਿ ਇਹ ਆਸ਼ਰਮ ਦਿਨ ਦੁੱਗਣੀ ਰਾਤ ਚੌਗਣੀ ਤੁਹਾਡੀ ਹੀ ਕਿਰਪਾ ਦੇ ਨਾਲ ਸੇਵਾ ਕਰਦਾ ਰਹੇ ਤੇ ਤੁਸੀਂ ਹੀ ਸਾਨੂੰ ਆ ਕੇ ਮਾਰਗਦਰਸ਼ਨ ਦਿਓਗੇ ਤਾਂ ਹੀ ਅਸੀਂ ਉਹਨਾਂ ਤੇ ਚੱਲ ਕੇ ਸੇਵਾ ਕਰਨ ਦੀ ਭਾਵਨਾ ਰੱਖਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਸ਼੍ਰੀ ਰਾਮ